ਆ ਰਾਤ ਦਾ ਸਮਾਂ ਔਰ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਇੱਕ ਬਜ਼ੁਰਗ ਜੋ ਹੈ ਗੱਡੀਆਂ ਦੇ ਬਿਲਕੁਲ ਅੱਗੇ ਰੋਡ ਦੇ ਸੈਂਟਰ 'ਚ ਬਹਿ ਜਾਂਦਾ ਹੈ। ਔਰ ਇਸ ਬਜ਼ੁਰਗ ਵਾਸਤੇ ਬਹੁਤ ਸਾਰੇ ਸ਼ਹਿਰ ਵਾਸੀ ਪਰੇਸ਼ਾਨ ਸਨ ਕਿ ਇਹ ਬਜ਼ੁਰਗ ਲਗਾਤਾਰ ਕਿਸੇ ਨਾ ਕਿਸੇ ਰੋਡ ਦੇ ਸੈਂਟਰ ਵਿੱਚ ਲੰਮੇ ਪੈ ਜਾਂਦਾ ਔਰ ਸੈਂਟਰ ਵਿੱਚ ਬੈਠ ਜਾਂਦਾ। ਔਰ ਦੱਸ ਦਈਏ ਕਿ ਇੱਥੇ ਸੇਵਾ ਸੰਸਥਾ ਵਾਲੇ ਪਹੁੰਚੇ ਆ ਔਰ ਸੰਸਥਾ ਵਾਲੇ ਜਿਹੜੇ ਆ ਉਹਨਾਂ ਨੂੰ ਸ਼ਹਿਰ ਵਾਸੀਆਂ ਵੱਲੋਂ ਕਾਲ ਕੀਤੀ ਜਾਂਦੀ ਹੈ ਕਿ ਇਸ ਬਜ਼ੁਰਗ ਨੂੰ ਇਸ ਦੇ ਘਰ ਪਹੁੰਚਾਇਆ ਜਾਵੇ ਜਾਂ ਇਸ ਨੂੰ ਇਸ ਦੇ ਆਸ਼ਰਮ ਆਪਣੇ ਲੈ ਕੇ ਜਾਇਆ ਜਾਵੇ। ਔਰ ਦੱਸ ਦਈਏ ਇੱਥੇ ਆਸ਼ਰਮ ਵਾਲੇ ਭਰਾ ਖੜੇ ਨੇ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਇਹ ਬਜ਼ੁਰਗ ਜਿਹੜੇ ਆ, ਇਹਨਾਂ ਨੂੰ ਤੁਹਾਨੂੰ ਕੀ ਕਾਲ ਕਰਦੇ ਆ ਸ਼ਹਿਰ ਦੇ ਲੋਕ, ਕਿਵੇਂ ਇਹ ਤੁਹਾਡੇ ਧਿਆਨ ਚ ਹੈ?
ਭਾਜੀ, ਆਹ ਬਜ਼ੁਰਗ ਅੱਜ ਤੋਂ ਕੋਈ 3-4 ਮਹੀਨੇ ਪਹਿਲਾਂ ਸਾਨੂੰ ਆਹ ਬਜ਼ੁਰਗਾਂ ਦੀ ਕੋਲ ਆਈ ਸੀ। ਇਹ ਬਜ਼ੁਰਗ ਵਿਚਾਰੇ ਟਾਈਟੈਨਿਕ ਦੇ ਬਾਹਰ ਲੰਮੇ ਪਏ ਸੀ, ਬਹੁਤ ਜ਼ਿਆਦਾ ਡਰਿੰਕ ਕੀਤੀ ਸੀ, ਬਹੁਤ ਜ਼ਿਆਦਾ ਮਾੜੇ ਹਾਲਾਤ ਸੀ।
ਅੱਛਾ, ਇਹ ਸ਼ਰਾਬ ਪੀਂਦੇ ਆ?
ਹਾਂਜੀ ਹਾਂਜੀ, ਡਰਿੰਕ ਕਰਦੇ ਆ ਜੀ ਬਹੁਤ ਜ਼ਿਆਦਾ। ਫਿਰ ਇਹਨਾਂ ਨੂੰ ਆਪਾਂ ਰਾਤ ਇਹਨਾਂ ਦੇ ਘਰ ਛੱਡ ਕੇ ਆਏ ਸੀ ਬਜ਼ੁਰਗਾਂ ਨੂੰ, ਤੇ ਅੱਜ ਫਿਰ ਵੀ ਤਿੰਨ ਚਾਰ ਕੋਲ ਆਏ ਭਾਜੀ ਨੂੰ ਵੀ ਇੱਕ ਬਜ਼ੁਰਗ ਆ, ਸਾਨੂੰ ਆਣ ਕੇ ਇਹਨਾਂ ਦੇ ਫੇਸ ਅਕੋਰਡਿੰਗ ਸਾਨੂੰ ਫੇਸ ਤੋਂ ਵੇਖ ਕੇ ਪਤਾ ਚੱਲਿਆ ਕਿ ਆ ਉਹੀ ਬਜ਼ੁਰਗ ਆ ਜੀ।
ਤੇ ਇਹ ਬਜ਼ੁਰਗ ਸ਼ਰਾਬ ਛੱਡਦੇ ਨਹੀਂ ਹੈ?
ਨਹੀਂ, ਆਹ ਦੱਸਦੇ ਪਏ ਆ ਜੀ, ਮੇਰੇ ਦੋ ਬੇਟੇ ਸੀ, ਇੱਕ ਪੰਜਾਬ ਪੁਲਿਸ 'ਚ, ਇੱਕ ਫੌਜ 'ਚ ਸੀ, ਦੋਨਾਂ ਦੀ ਡੈਥ ਹੋ ਗਈ।
ਅੱਛਾ ਅੱਛਾ, ਤੇ ਜਿਸ ਕਰਕੇ ਇਹ ਆਪਣੇ ਘਰ ਵੀ ਨਹੀਂ ਰਹਿੰਦੇ ਤੇ ਇੱਥੇ ਹੀ ਸੜਕਾਂ ਦੇ ਉੱਤੇ। ਤੇ ਹੁਣ ਤੁਸੀਂ ਇਸ ਨੂੰ ਆਸ਼ਰਮ ਲੈ ਕੇ ਜਾਓਗੇ?
ਹਾਂਜੀ, ਆਪਾਂ ਇਹਨਾਂ ਨੂੰ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੀਨਾਨਗਰ, ਉੱਥੇ ਆਸ਼ਰਮ ਲੈ ਕੇ ਜਾਵਾਂਗੇ। ਸਵੇਰੇ ਇਹਨਾਂ ਦੇ ਘਰਦਿਆਂ ਨੂੰ ਸੱਦਾਂਗੇ ਤੇ ਜੋ ਵੀ ਆਪਾਂ ਬਜ਼ੁਰਗ ਨੂੰ ਕਵਾਂਗੇ ਵੀ ਮਾੜੇ ਕੰਮਾਂ ਤੋਂ ਬਸ ਕਰੋ, ਹੁਣ ਛੱਡ ਦਿਓ।
ਤੇ ਹੁਣ ਰਾਤ ਜੇ ਇੱਥੇ ਜਿੱਦਾਂ ਇਹ ਲੰਮੇ ਪਏ ਸੀਗੇ ਤੇ ਜੇ ਕੁੱਤੇ ਇਹਨਾਂ ਨੂੰ ਇੱਥੇ ਪੈ ਜਾਂਦੇ ਰਾਤ, ਤੇ ਕੁੱਤਿਆਂ ਨੇ ਵੀ ਨੁਕਸਾਨ ਕਰ ਦੇਣਾ ਸੀ।
ਦੇਖੋ ਜੀ, ਅੱਜ ਜਿੱਦਾਂ ਹੁਣ ਜਿਨ੍ਹਾਂ ਦੇ ਇਹਨਾਂ ਕੋਲ ਇੰਨੇ ਜ਼ਿਆਦਾ ਮਾੜੇ ਹਾਲਾਤ ਆ, ਪੈਰਾਂ ਤੇ ਵੀ ਖੜਾ ਨਹੀਂ ਹੋਇਆ ਜਾਂਦਾ ਇਹਨਾਂ ਕੋਲ, ਜਿੱਥੇ ਨਹੀਂ ਉੱਥੇ ਲੰਮੇ ਪਈ ਜਾਂਦੇ ਆ। ਸਾਰਿਆਂ ਨੇ ਦੁਕਾਨਾਂ ਦੁਕੂਨਾਂ ਬੰਦ ਕਰਕੇ ਆਪਣੇ ਘਰ ਚੱਲ ਜਾਣਾ ਸੀ। ਰਾਤ ਦਾ ਮਾਹੌਲ ਕਿੱਦਾਂ ਦਾ ਜੀ, ਤੇ ਕੋਈ ਵੀ ਤੁਹਾਨੂੰ ਪਤਾ ਵੀ ਅੱਗੇ ਕਿੱਦਾਂ ਦੇ ਅੱਜ ਕੱਲ੍ਹ ਕੁੱਤੇ ਵੀ ਹੋਰ ਹਿਸਾਬ ਦੇ ਆ, ਕੋਈ ਨਸ਼ੇੜੀ ਕੋਈ ਸੱਟ ਪਿੱਟ ਲਾ ਦਿੰਦੇ ਆ। ਬਜ਼ੁਰਗਾਂ ਨੇ ਕਿੰਨੀ ਔਖੀ ਰਾਤ ਕੱਢਣੀ ਸੀ। ਤੇ ਸਾਨੂੰ ਕੋਲ ਆਈ, ਤਿੰਨ ਚਾਰ ਕੋਲ ਆਏ ਭਾਜੀ ਨੂੰ, ਤੇ ਆਪਾਂ ਇਹਨਾਂ ਨੂੰ ਲੈਣ ਆਏ ਆ ਆਸ਼ਰਮ ਤੇ। ਹੁਣ ਆਪਾਂ ਇਹਨਾਂ ਦੇ ਪਿੰਡ ਨਹੀਂ ਛੱਡਣ ਜਾਣਾ, ਆਪਣੇ ਸੰਸਥਾ 'ਚ ਲੈ ਕੇ ਜਾਂਦੇ, ਲੰਗਰ ਪਾਣੀ ਛਕਾਉਂਦੇ ਆ, ਨਵਾਨੇ ਧਵਾਨੇ ਇਹਨਾਂ ਨੂੰ, ਕੱਪੜੇ ਲੀੜੇ ਪਵਾਉਂਦੇ ਆ ਤੇ ਫਿਰ ਇਹਨਾਂ ਨੂੰ ਪੁੱਛਦੇ ਆ।
ਆ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਅਸੀਂ ਦੀਨਾਨਗਰ ਦੇ ਵਿੱਚ ਖੜੇ ਆ ਔਰ ਇਹ ਬਜ਼ੁਰਗ ਜੋ ਹੈ ਡਰਿੰਕ ਕਰਦੇ ਆ। ਜਿਵੇਂ ਕਿ ਇਹਨਾਂ ਦੱਸਿਆ ਕਿ ਪਹਿਲਾਂ ਵੀ 2-3 ਮਹੀਨੇ ਪਹਿਲਾਂ ਅਸੀਂ ਇਹਨਾਂ ਨੂੰ ਲਿਆ ਸੀਗਾ, ਡਰਿੰਕ ਬਹੁਤ ਜ਼ਿਆਦਾ ਕਰਦੇ ਆ, ਲੇਕਿਨ ਪਰਿਵਾਰ ਜਿਹੜਾ ਉਹ ਇਹਨਾਂ ਨੂੰ ਸਾਂਭਦਾ ਜਾਂ ਨਹੀਂ ਸਾਂਭਦਾ, ਆਸ਼ਰਮ ਵੱਲੋਂ ਪਰਿਵਾਰ ਨੂੰ ਇਹਨਾਂ ਦੇ ਨਾਲ ਮਿਲਾਇਆ ਜਾਵੇਗਾ ਜਾਂ ਨਹੀਂ, ਉਹਨਾਂ ਨੂੰ ਇੱਥੇ ਬੁਲਾਇਆ ਜਾਵੇਗਾ ਕਿ ਨਹੀਂ। ਔਰ ਦੱਸ ਦਈਏ ਕਿ ਬਜ਼ੁਰਗ ਵਾਸਤੇ ਜੋ ਬਜ਼ੁਰਗ ਅਵਸਥਾ ਹੁੰਦੀ ਆ, ਇਹੀ ਔਖਾ ਟਾਈਮ ਹੁੰਦਾ ਕਿ ਬਜ਼ੁਰਗਾਂ ਨੂੰ ਆਪਣੀ ਸੁੱਧ ਬੁੱਧ ਜਿਹੜੀ ਆ ਬਚਪਨਾ ਆ ਜਾਂਦਾ ਔਰ ਜਿਸ ਕਰਕੇ ਪਰੇਸ਼ਾਨੀ ਆਉਂਦੀ ਆ। ਹੁਣ ਇਹ ਬਜ਼ੁਰਗ ਸ਼ਰਾਬ ਨਹੀਂ ਛੱਡਦੇ, ਜਦੋਂ ਸ਼ਰਾਬ ਨਹੀਂ ਛੱਡਦੇ ਤੇ ਘਰ ਵਾਲੇ ਵੀ ਪਰੇਸ਼ਾਨ ਹੈ ਔਰ ਸ਼ਹਿਰ ਵਾਸੀਆਂ ਨੂੰ ਵੀ ਪਰੇਸ਼ਾਨ ਕੀਤਾ ਪਿਆ। ਔਰ ਬਹੁਤ ਸਾਰੇ ਸ਼ਹਿਰ ਵਾਸੀਆਂ ਦੀਆਂ ਕਾਲਾਂ ਆਉਂਦੀਆਂ ਕਿ ਇਹ ਬਜ਼ੁਰਗ ਜੋ ਆ ਸੜਕ ਦੇ ਕਿਨਾਰੇ, ਕਈ ਵਾਰ ਸੜਕ ਦੇ ਸੈਂਟਰ ਵਿੱਚ, ਤੇ ਬਹੁਤ ਸਾਰੇ ਪਰਿਵਾਰ ਵੀ ਤੇ ਸ਼ਹਿਰ ਵਾਸੀ ਵੀ ਤੰਗ ਨੇ। ਹੁਣ ਵੇਖਦੇ ਆ ਕਿ ਆਸ਼ਰਮ ਵਾਲੇ ਇਹਨਾਂ ਨੂੰ ਕਿੰਨਾ ਸਮਾਂ ਆਸ਼ਰਮ ਵਿੱਚ ਰੱਖਦੇ ਆ ਔਰ ਪਰਿਵਾਰ ਜਿਹੜਾ ਇਹਨਾਂ ਦਾ ਉਹ ਇਹ ਬਜ਼ੁਰਗ ਨੂੰ ਲੈਣ ਵਾਸਤੇ ਆਉਂਦੇ ਆ ਜਾਂ ਨਹੀਂ ਆਉਂਦੇ। ਇਹ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਨਾਲ। ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।